ਸ਼ਹੀਦ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸਿੱਖ ਸੰਗਤਾਂ ਦੇ ਨਾਮ ਤੇ ਵੱਡਾ ਸੰਦੇਸ਼ ਦਿੱਤਾ ਗਿਆ। ਜਥੇਦਾਰ ਸਾਹਿਬਾਨ ਦਾ ਕਹਿਣਾ ਹੈ ਕਿ ਅੱਜ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਭਾਈ ਤਾਰੂ ਸਿੰਘ ਜੀ ਨੇ ਸਿੱਖੀ ਦੇ ਲਈ ਖੋਪਰੀ ਲਹੋਣੀ ਪਰਵਾਣ ਕੀਤੀ ਤੇ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਲਿਪਾਇਆ। ਅੱਜ ਲੋੜ ਹੈ ਨੌਜਵਾਨ ਪੀੜ੍ਹੀ ਨੂੰ ਤੇ ਸਮੁੱਚੀ ਸਿੱਖ ਕੌਮ ਨੂੰ ਪਾਈ ਤਾਰੂ ਸਿੰਘ ਜੀ ਦੇ ਪਾਏ ਹੋਏ ਪੂਰਨਿਆਂ ਤੇ ਚਲਦਿਆਂ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਣ ਦੇ ਲਈ ਜਿੱਥੇ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਉਥੇ ਕੇਸਾਂ ਦੀ ਸੰਭਾਲ ਦੇ ਲਈ ਉਚੇਚੇ ਯਤਨ ਵੀ ਕਰਨੇ ਚਾਹੀਦੇ ਨੇ ਜਥੇਦਾਰ ਸਾਹਿਬਾਨ ਨੇ ਕਿਹਾ ਕਿ ਸਿੱਖ ਤੇ ਸਰਦਾਰ ਹੋਣ ਤੇ ਫਖਰ ਮਹਿਸੂਸ ਕਰਨਾ ਚਾਹੀਦਾ ਸਾਡਾ ਸ਼ਾਨਾਮੱਤਾ ਇਤਿਹਾਸ ਹੈ ਉਸ ਦੇ ਨਾਲ ਹੀ ਲਾਹੌਰ ਦੇ ਵਿੱਚ ਜਿੱਥੇ ਪਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਉਹ ਸਥਾਨ ਪਿਛਲੇ ਕਾਫੀ ਸਮੇ ਤੋਂ ਬੰਦ ਹੈ ਭਾਰਤ ਸਰਕਾਰ ਨੂੰ ਪਾਕਿਸਤਾਨ ਸਰਕਾਰ ਦੇ ਨਾਲ ਗੱਲ ਕਰਕੇ ਇਸ ਥਾਨ ਨੂੰ ਖੁਲਵਾਉਣਾ ਚਾਹੀਦਾ ਹੈ ਤੇ ਪਾਕਿਸਤਾਨ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਇਸ ਥਾਨ ਖੋਲਣਾ ਦੀ ਚਾਹੀਦਾ ਕਿਉਂਕਿ ਇਸ ਥਾਨ ਤੇ ਭਾਈ ਤਾਰੂ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਹੈ ਹੋਰ ਕੀ ਕੁਝ ਕਿਹਾ ਜਥੇਦਾਰ ਨੇ ਤੁਸੀਂ ਵੀ ਸੁਣੋ ਪੂਲ ਸੰਸਾਰ ਦੇ ਅੰਦਰ ਵਸਣ ਵਾਲੇ ਗੁਰੂ ਨਾਨਕ ਨਾਮਲੇਵਾ ਸਿੱਖ ਜਦੋਂ ਹਰ ਰੋਜ਼ ਅਰਦਾਸ ਕਰਦੇ ਨੇ ਤੇ ਅਸੀਂ ਅਰਦਾਸ ਦੇ ਵਿੱਚ ਜਿੱਥੇ ਅਕਾਲ ਪੁਰਖ ਨੂੰ ਯਾਦ ਕਰਦੇ ਹਾਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ ਉੱਥੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ ਅਰਦਾਸ ਦੇ ਇਹ ਪਾਵਨ ਬੋਲ ਆਪਾਂ ਹਰ ਰੋਜ਼ ਤਹਰਉਂਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਜਦੋਂ ਖੋਪਰੀਆਂ ਲਹਾਉਣ ਦੀ ਗੱਲ ਆਉਂਦੀ ਹੈ ਤਾਂ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦਾ ਉੱਚੇ ਚਾ ਜਿਕਰ ਆਉਂਦਾ ਹੈ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਜਿਹੜੇ ਕਿ ਮਾਝੇ ਦੇ ਇੱਕ ਮਸ਼ਹੂਰ ਪਿੰਡ ਪੂਲਾ ਦੇ ਵਿੱਚ ਰਹਿੰਦੇ ਨੇ ਹਰ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਬਚਨ ਨੇ ਹਰ ਸਿੱਖ ਕਿਰਤ ਕਰੇ ਨਾਮ ਜਪੇ ਤੇ ਵੰਡ ਛਕੇ ਇਹਨਾਂ ਬਚਨਾਂ ਦੀ ਕਮਾਈ ਕਰਦੇ ਨੇ ਜਿੱਥੇ ਉਹ ਘਰ ਦੇ ਵਿੱਚ ਖੇਤੀਬਾੜੀ ਕਰਦੇ ਨੇ ਉਥੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਹਰ ਆਉਣ ਜਾਣ ਵਾਲੇ ਲੋੜਵੰਦ ਦੇ ਲਈ ਗੁਰੂ ਘਰ ਨੰਕਰ ਲਗਾਇਆ ਹੈ ਅਤੇ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਇਹ ਉਹ ਸਮਾਸੀ ਜਦੋਂ ਲਾਹੌਰ ਦੇ ਸੂਬੇਦਾਰ ਨੇ ਐਲਾਨ ਕੀਤਾ ਸੀ ਕਿ ਸਿੱਖ ਹੋਣ ਦਾ ਮਤਲਬ ਹੈ ਬਾਗੀ ਔਰ ਉਹਨਾਂ ਵੇਣਿਆਂ ਦੇ ਵਿੱਚ ਜਿਹੜੇ ਮੁਖਬਰ ਸਨ ਉਹ ਪਿੰਡਾਂ ਦੇ ਵਿੱਚ ਪੂਰੀਆਂ ਸੂਹਾਂ ਲੈਂਦੇ ਸਨ ਕਿ ਜੇ ਕਿਸੇ ਸਿੱਖ ਦੇ ਬਾਰੇ ਪਤਾ ਲੱਗ ਜਾਵੇ ਤੇ ਸਾਨੂੰ ਸਰਕਾਰੀ ਦਰਬਾਰੇ ਵੱਡੇ ਇਨਾਮ ਮਿਲਣਗੇ ਇਨ੍ਹਾਂ ਮੁਖਬਰਾਂ ਦੇ ਵਿੱਚ ਇੱਕ ਉਚੇਚਾ ਜਿਗਰ ਹੈ ਜੰਡੇਆਲੇ ਦੇ ਰਹਿਣ ਵਾਲੇ ਹਰ ਭਗਤ ਨਰਨਜਣੀਏ ਦਾ ਹਰ ਭਗਤ ਨਰਨਜਣੀਏ ਨੇ 1700 ਤੇ 45 ਦੇ ਵਿੱਚ ਲਾਹੌਰ ਜਾ ਕੇ ਇਹ ਮੁਖਬਰੀ ਕੀਤੀ ਸੀ ਕਿ ਪੂਲੇ ਪਿੰਡ ਦੇ ਵਿੱਚ ਇੱਕ ਭਾਈ ਤਾਰੂ ਸਿੰਘ ਰਹਿੰਦਾ ਹੈ ਜਿਹੜਾ ਕਿ ਜੰਗਲਾਂ ਦੇ ਵਿੱਚ ਰਹਿਣ ਵਾਲੇ ਗੁਰੂ ਕੇ ਸਿੱਖਾਂ ਨੂੰ ਪ੍ਰਸ਼ਾਦਾ ਸ਼ਿਕਾਉਂਦਾ ਹੈ ਰਾਠ ਸਿੰਘਾਂ ਦੀ ਹਰ ਤਰੀਕੇ ਦੇ ਨਾਲ ਮਦਦ ਕਰਦਾ ਹੈ ਹਰ ਭਗਤ ਨਰਨਜਣ ਸਿੰਘ ਦੀ ਸੂ ਦੇਣ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਫੌਜ ਭਾਈ ਤਾਰੂ ਸਿੰਘ ਜੀ ਨੂੰ ਫੜਨ ਉਹਨਾਂ ਦੇ ਪਿੰਡ ਪੂਲੇ ਦੇ ਵਿੱਚ ਪਹੁੰਚੀ ਭਾਈ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਰਸਤੇ ਦੇ ਵਿੱਚ ਪੜਾਣੇ ਪਿੰਡ ਦੇ ਸਿੰਘਾਂ ਨੇ ਭਾਈ ਸਾਹਿਬ ਤੱਕ ਪਹੁੰਚ ਕਰਕੇ ਉਹਨਾਂ ਨੂੰ ਛਡਾਉਣ ਦੀ ਗੱਲ ਆਖੀ ਤਾਂ ਭਾਈ ਤਾਰੂ ਸਿੰਘ ਜੀ ਨੇ ਆਖਿਆ ਵੀ ਮੇਰੀ ਇੱਕ ਜਿੰਦ ਕਰਕੇ ਜੇ ਪੂਰਾ ਪਿੰਡ ਮੁਸੀਬਤ ਵਿੱਚ ਪੈਂਦਾ ਹੈ ਤਾਂ ਇਹ ਗੱਲ ਠੀਕ ਨਹੀਂ ਮੈਂ ਗੁਰੂ ਦੇ ਬਾਣੀ ਦੇ ਵਿੱਚ ਹਾਂ ਲਾਹੌਰ ਪੇਸ਼ੀ ਕੀਤੀ ਗਈ ਪੇਸ਼ੀ ਦੇ ਸਮੇਂ ਜਦੋਂ ਭਾਈ ਤਾਰੂ ਸਿੰਘ ਜੀ ਨੇ ਜਾ ਕੇ ਸੂਬੇ ਦੀ ਕਚੈਰੀ ਦੇ ਵਿੱਚ ਸੂਬੇਦਾਰ ਯਕਰੀਆ ਖਾਨ ਦੀ ਕਚੈਰੀ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਲਾਈ ਤਾਂ ਉਥੇ ਜਿਹੜੇ ਕਟੜ ਲੋਕ ਬੈਠੇ ਸੀ ਉਹ ਤੜਫ ਉੱਠੇ ਇਹ ਕੁਫਰ ਹੈ ਇਕ ਤਾਂ ਇਹਦੇ ਪਹਿਲਾਂ ਹੀ ਗੁਨਾਹ ਵੱਡੇ ਨੇ ਦੂਜਾ ਇੱਥੇ ਆਣ ਕੇ ਕਿ ਆਪਣੇ ਕਲਾਮ ਨੂੰ ਪੜ ਰਿਹਾ ਹੈ ਇਹਦੇ ਉੱਤੇ ਦੋਸ਼ ਆਇਦ ਕਰਕੇ ਇਹਨੂੰ ਤੇ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਭਾਈ ਤਾਰੂ ਸਿੰਘ ਜੀ ਕਹਿੰਦੇ ਰਹਿ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭੇਗੀ ਬੜੇ ਡਰ ਦਿੱਤੇ ਬਹੁਤ ਜ਼ਿਆਦਾ ਲਾਲਚ ਦਿੱਤੇ ਪਰ ਜਦੋਂ ਭਾਈ ਤਾਰੂ ਸਿੰਘ ਜੀ ਨਾ ਡੋਲੇ ਇੱਕੋ ਹੀ ਗੱਲ ਕਹਿਣ ਕਿ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭੇਗੀ ਯਕਰੀਆ ਖਾਨ ਨੂੰ ਗੁਸਾ ਆ ਗਿਆ ਉਹ ਕਹਿਣ ਲੱਗਾ ਕਿ ਮੈਂ ਦੇਖਾਂਗਾ ਤੇਰੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਕਿਵੇਂ ਨਿਭਦੀ ਹੈ ਤੇਰੇ ਕੇਸ ਮੈਂ ਜੁੱਤੀਆਂ ਮਾਰ-ਮਾਰ ਕੇ ਝਾੜ ਦਵਾਂਗਾ ਅਗਿਓ ਭਾਈ ਤਾਰੂ ਸਿੰਘ ਨੇ ਆਖਿਆ ਸਾਡੀ ਤਵਾਰੀ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਇਹ ਤਾਂ ਸਮਾਂ ਦੱਸੇਗਾ ਕਿ ਕਿਸ ਦੇ ਸਿਰ ਦੇ ਵਿੱਚ ਜੁੱਤੀਆਂ ਵਜਣਗੀਆਂ ਇਸ ਗੁਰੂ ਦੇ ਸਿੱਖ ਨੇ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਣ ਦਾ ਪ੍ਰਣ ਕੀਤਾ ਜਕਰੀਆ ਖਾਨ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਅਤੇ ਮੋਤੀ ਨੂੰ ਸੱਦ ਕੇ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਾਹਣ ਦਾ ਹੁਕਮ ਦਿੱਤਾ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਾਹ ਦਿੱਤੀ ਗਈ ਪਰ ਉਸ ਨੇ ਆਪਣੀ ਸਿੱਖੀ ਨੂੰ ਕਮਾਉਣ ਦੇ ਲਈ ਸਿੱਖੀ ਸਿਧਕ ਨੂੰ ਨਿਭਾਉਣ ਦੇ ਲਈ ਗੁਰੂ ਗੁਰੂ ਕਰਦਿਆਂ ਹਰ ਤਸ਼ੱਦਦ ਨੂੰ ਖਿਹੜੇ ਮੱਥੇ ਪਰਵਾਨ ਕੀਤਾ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਾਉਣ ਤੋਂ ਬਾਅਦ ਜਕਰੀਆ ਖਾਨ ਸੀ ਜਿਹੜਾ ਉਹਨੂੰ ਪਿਸ਼ਾਬ ਦਾ ਬੰਨ ਪੈ ਗਿਆ ਬਥੇਰੇ ਇਲਾਜ ਕੀਤੇ ਪਰ ਹੋਏ ਨਾ ਪਰਾਜੀਨ ਪੰਥ ਪ੍ਰਕਾਸ਼ ਮੁਤਾਬਕ ਭਾਈ ਤਾਰੂ ਸਿੰਘ ਜੀ ਦੇ ਪਾਸ ਬੇਨਤੀ ਕੀਤੀ ਗਈ ਇਹਨੂੰ ਬਖਸ਼ ਦਿਓ ਤੁਹਾਡੇ ਬਚਨ ਜਿਹੜੇ ਨੇ ਉਹ ਸ਼ਾਇਦ ਪੂਰੇ ਹੋ ਰਹੇ ਨੇ ਭਾਈ ਤਾਰੂ ਸਿੰਘ ਜੀ ਦੇ ਪਾਸ ਪਹੁੰਚ ਕੀਤੀ ਸੀ ਭਾਈ ਸੁਬੇਕ ਸਿੰਘ ਜੀ ਹੁਣਾਂ ਨੇ ਭਾਈ ਤਾਰੂ ਸਿੰਘ ਜੀ ਨੇ ਆਖਿਆ ਕਿ ਗੱਲ ਹੁਣ ਮੇਰੀ ਨਹੀਂ ਇਹ ਖਾਲਸੇ ਦੇ ਪਾਸੋਂ ਮਾਫੀ ਮੰਗੇ ਭਾਈ ਸੁਬੇਕ ਨੇ ਜਦੋਂ ਖਾਲਸੇ ਦੇ ਪਾਸ ਗਿਆ ਤਾਂ ਖਾਲਸੇ ਨੇ ਆਖਿਆ ਕਿ ਇਹ ਤਾਂ ਹੁਣ ਭਾਈ ਤਾਰੂ ਸਿੰਘ ਦੀ ਜੁੱਤੀ ਇਸ ਦੇ ਸਿਰ ਵਿੱਚ ਵੱਜੇਗੀ ਤਾਂ ਇਸ ਦੇ ਪਿਸ਼ਾਬ ਦਾ ਬੰਨ ਖੁੱਲਣਾ ਹੋਰ ਹਾਲ ਹੀ ਕੋਈ ਨਹੀਂ ਭਾਈ ਤਾਰੂ ਸਿੰਘ ਦੀ ਜੁੱਤੀ ਲਿਆਂਦੀ ਗਈ ਤਾਂ ਜਕਰੀਆ ਖਾਨ ਦੇ ਸਿਰ ਦੇ ਵਿੱਚ ਉਹ ਜੁੱਤੀਆਂ ਵੱਜੀਆਂ ਜਿਵੇਂ ਜਿਵੇਂ ਜੁੱਤੀਆਂ ਵੱਜਣ ਉਹਦਾ ਪਿਸ਼ਾਬ ਦਾ ਬੰਨ ਖੁੱਲੇ ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਪਹਿਲਾਂ ਜਕਰੀਆ ਖਾਨ ਜਿਹੜਾ ਸੀ ਇਸ ਜਹਾਨ ਤੋਂ ਨਰਕਾਂ ਦੇ ਵਿੱਚ ਤੁਰ ਗਿਆ ਅੱਜ ਦੇ ਦਿਨ ਭਾਈ ਤਾਰੂ ਸਿੰਘ ਜੀ ਸਿੱਖੀ ਨੂੰ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਂਦਿਆਂ ਲਾਹੌਰ ਦੇ ਨਕਾਸ਼ ਚੌਂਕ ਦੇ ਅੰਦਰ ਸ਼ਹੀਦੀ ਪ੍ਰਾਪਤ ਕਰਦੇ ਨੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਕੌਮ ਦੇ ਲਈ ਇੱਕ ਮਿਸਾਲ ਹੈ ਕਿ ਇੱਕ ਸਿੱਖ ਦੇ ਲਈ ਕੇਸਾਂ ਦੀ ਕੀ ਮਹਾਨਤਾ ਹੈ ਇੱਕ ਸਿੱਖ ਆਪਣੇ ਕੇਸਾਂ ਦੇ ਲਈ ਖੋਪਰੀ ਲੁਹਾ ਸਕਦਾ ਹੈ ਪਰ ਕਦੀ ਵੀ ਕੇਸਾਂ ਦੀ ਬਿਰਬੀ ਨਾ ਕਰਦਾ ਹੈ ਤੇ ਨਾ ਹਉਣ ਦਿੰਦਾ ਹੈ ਅੱਜ ਸਿੱਖ ਕੌਮ ਨੂੰ ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਇਸ ਸ਼ਹੀਦੀ ਤੋਂ ਸਿੱਧ ਲੈਣ ਦੀ ਲੋੜ ਹੈ ਕਿ ਅਸੀਂ ਗੁਰੂ ਪਾਤਸ਼ਾਹ ਜੀ ਵੱਲੋਂ ਬਖਸ਼ੇ ਹੋਏ ਇਹਨਾਂ ਕੇਸਾਂ ਦੀ ਸਭਾਲ ਕਰਨੀ ਹੈ ਸਾਬਤ ਸੂਰਤ ਹੋਣਾ ਹੈ ਦਸਤਾਰ ਸਜਾਉਣੀ ਹੈ ਸਿੱਖੀ ਨੂੰ ਕੇਸਾਂ ਅਤੇ ਸਵਾਸਾਂ ਦੇ ਨਾਲ ਨਿਭਾਉਣਾ ਹੈ ਅੱਜ ਦੀ ਨੌਜਵਾਨੀ ਨੂੰ ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਪ੍ਰੇਰਣਾ ਲੈ ਕੇ ਆਪਣੇ ਆਪ ਨੂੰ ਸਿੱਖ ਅਤੇ ਸਰਦਾਰ ਅਖਵਾਨ ਦੇ ਵਿੱਚ ਫਕਰ ਮਹਿਸੂਸ ਕਰਨਾ ਚਾਹੀਦਾ ਕਿਉਂਕਿ ਸਾਡਾ ਇਤਿਹਾਸ ਸ਼ਾਨਾਮਤਾ ਹੈ ਇਥੇ ਨਾਲ ਹੀ ਮੈਂ ਬੇਨਤੀ ਕਰਾਂ ਅਸੀਂ ਜਦੋਂ ਅਕਤੂਬਰ ਮਹੀਨੇ ਦੇ ਵਿੱਚ ਲਾਹੌਰ ਗਏ ਸੀ ਤਾਂ ਜਿੱਥੇ ਗੁਰਦੁਆਰਾ ਸਿੰਘ ਸਿੰਘੜੀਆਂ ਹੈ ਉਸ ਦੇ ਨਾਲ ਹੀ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਅਸਥਾਨ ਹੈ ਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹ ਸ਼ਹੀਦੀ ਅਸਥਾਨ ਬੰਦ ਹੈ ਉੱਥੇ ਬਹੁਤ ਜ਼ਿਆਦਾ ਘਾਫੂਸ ਹੈ ਭਾਰਤ ਸਰਕਾਰ ਨੂੰ ਪਾਕਿਸਤਾਨ ਸਰਕਾਰ ਦੇ ਨਾਲ ਗੱਲ ਕਰਕੇ ਇਸ ਮਹਾਨ ਸ਼ਹੀਦ ਦੇ ਅਸਥਾਨ ਨੂੰ ਸੰਗਤਾਂ ਦੇ ਦਰਸ਼ਨ ਦੇਦਾਰੀਆਂ ਦੇ ਵਾਸਤੇ ਖਲਵਾਉਣਾ ਚਾਹੀਦਾ ਹੈ ਔਰ ਉਥੇ ਜਿਵੇਂ ਦੂਜੇ ਗੁਰਦੁਆਰਿਆਂ ਦੇ ਵਿੱਚ ਮਰਿਆਦਾ ਹੈ ਉਸ ਮਰਿਆਦਾ ਨੂੰ ਬਹਾਲ ਕਰਾਉਂਦਿਆਂ ਉਥੇ ਪੂਰਾ ਸਾਫ ਸਫਾਈ ਦਾ ਪ੍ਰਬੰਧ ਹੋਣਾ ਚਾਹੀਦਾ ਹੈ ਪਾਕਿਸਤਾਨ ਦੀ ਸਰਕਾਰ ਨੂੰ ਵੀ ਸਿੱਖ ਕੌਮ ਦੇ ਇਸ ਮਹਾਨ ਸ਼ਹੀਦ ਦੇ ਸ਼ਹੀਦੀ ਅਸਥਾਨ ਦੀ ਕਦਰ ਕਰਦਿਆਂ ਹੋਇਆਂ ਇਸ ਅਸਥਾਨ ਦੀ ਪਵਿੱਤਰਤਾ ਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਭਾਈ ਤਾਰੂ ਸਿੰਘ ਦੀ ਸ਼ਹਾਦਤ ਨੇ ਸਿੱਖ ਕੌਮ ਦੇ ਅੰਦਰ ਇੱਕ ਨਵਾਂ ਜੋਸ਼ ਭਰਿਆ ਉਹਦੇ ਤੋਂ ਬਾਅਦ ਸਿੱਖ ਜਵਾਨੀ ਦੇ ਅੰਦਰ ਚੜ੍ਹਦੀ ਕਲਾ ਦੇ ਹੋਰ ਬੋਲ ਬਾਲੇ ਹੋਏ ਅਤੇ ਉਹਨਾਂ ਨੇ ਉਸ ਜ਼ੁਲਮੀ ਹਕੂਮਤ ਨੂੰ ਲਾਹੌਰ ਦੀ ਧਰਤੀ ਤੋਂ ਬਿਲਕੁਲ ਨਿਸ਼ਚੋ ਨਾਬੂਤ ਕਰ ਦਿੱਤਾ ਸੀ ਅੱਜ ਦੇ ਦਿਨ ਭਾਈ ਤਾਰੂ ਸਿੰਘ ਦੀ ਸ਼ਹਾਦਤ ਤੇ ਅਸੀਂ ਇਸ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹੋਏ ਗੁਰੂ ਅਗੇ ਅਰਦਾਸ ਕਰਦੇ ਹਾਂ ਅੱਜ ਅਸੀਂ ਸਾਰੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਸਿੱਧ ਲੈ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਗੇ ਜੀ